ਆਹ ਲਾ ਲਓ ਵੀ ਕੀ ਹਾਲਾਤ ਬਣੇ ਹੋਏ ਨੇ, ਦੇਖ ਸਕਦੇ ਹੋ ਤੁਸੀਂ। ਇਹ ਬੇਨਤੀ ਕਰਦੇ ਆ ਕਿ ਗੱਡੀ ਦੇਖ ਕੇ ਚਲਾਓ, ਕੋਈ ਸਰਕਾਰ ਨਹੀਂ ਕਰ ਰਹੀ। ਕੋਈ ਬੁੱਚੜਖਾਨਾ ਖੋਲ ਦਿਓ ਇਹਨਾਂ ਲਈ, ਜਦੋਂ ਇਹਨਾਂ ਨੂੰ ਕਿਹੜਾ ਕੋਈ ਮਾਤਾ ਦਾ ਦਰਜਾ ਦਿੱਤਾ ਹੋਇਆ ਹੈ। ਅਮਰੀਕੀਆਂ ਨੂੰ ਤਾਂ ਕੋਈ ਮਾਤਾ ਦਾ ਦਰਜਾ ਵੀ ਨਹੀਂ ਦਿੱਤਾ ਹੋਇਆ। ਆਹ ਦੇਖ ਲਓ, ਆਹ ਲਾ ਲਓ ਵੀ ਕੀ ਹਾਲਾਤ ਨੇ। ਆਹ ਦੇਖ ਲਓ, ਹੁਣ ਟਰੱਕ ਵਾਲੇ ਨੇ ਇਹਨੇ ਬ੍ਰੇਕ ਲਾਏ ਨੇ, ਇੱਧਰ ਬਾਗੇ ਕੁਛ, ਉਹ ਮੋਟਰਸਾਈਕਲ ਗੱਡੀਆਂ ਆ ਰਹੀਆਂ ਨੇ, ਜੋ ਕਿ ਵੱਡਾ ਕਾਰਨ ਹੈ ਜਿਹੜਾ ਇਹ ਮੋ- ਐਕਸੀਡੈਂਟਾਂ ਦਾ ਕਾਰਨ ਬਣਦੇ ਨੇ। ਉਹ ਆ ਗਿਆ ਜੀ ਵਿਚਾਲੇ, ਅਚਾਨਕ ਆ ਗਿਆ, ਦੇਖੋ ਹੁਣ ਆਹ ਲਾਓ, ਐਕਸੀਡੈਂਟ ਹੁੰਦਾ ਹੁੰਦਾ ਬਚ ਗਿਆ, ਮੂਹਰੇ ਆ ਗਏ ਤੇ ਹੁਣ ਅੱਛਾ, ਕੀ ਕਹਿਣਾ ਚਾਹੁੰਦੇ ਹੋ ਫਿਰ ਉਹਨਾਂ ਨੂੰ ਵਿਚਾਰੇ ਯਾਰ, ਹੁਣ ਐਂ ਫਿਰਦੇ ਨੇ ਸੌ ਸੌ ਦੀ ਸਪੀਡ ਤੇ ਮੋਟਰਸਾਈਕਲ ਭਜਾਉਂਦੇ ਫਿਰਦੇ ਨੇ।
ਮੂਰੇ ਆ ਗਏ ਤੀ ਆਪਣੇ ਵੀ। ਇਹ ਚਾਹੀਦਾ ਪ੍ਰ- ਪ੍ਰਸ਼ਾਸਨ ਨੂੰ ਕੁਛ ਨਾ ਕੁਛ ਵੀ ਇਹਨਾਂ ਦਾ ਹੱਲ ਕਰਿਆ ਜਾਵੇ, ਗਊਸ਼ਾਲਾ ਦੇ ਕਰਿਆ ਜਾਵੇ। ਹੋਰ
ਗਊਸ਼ਾਲਾ ਵਾਲੇ ਹੁਣ ਇਹਨੂੰ ਤਾਂ ਮਾਤਾ ਦਾ ਦਰਜਾ ਹੈ ਨਹੀਂ, ਫਿਰ ਬੁੱਚੜਖਾਨੇ ਖੋਲਦਾ ਨਾ।
ਬੁੱਚੜਖਾਨੇ ਵੀ ਖੋਲਣਾ ਚਾਹੀਦਾ ਇਹ, ਕੋਈ ਨਾ ਕੋਈ ਤਾਂ ਹੱਲ ਕਰਨਾ ਚਾਹੀਦਾ।
ਆਹ ਹਫਤਾ ਉਹ ਦੇਖੋ ਆ ਗਿਆ ਮੂਹਰੇ, ਦੇਖੋ ਉਧਰ ਆ ਗਏ। ਇਹ ਖੜੇ ਨੇ, ਕਿਵੇਂ ਆ ਰਹੇ ਨੇ, ਇਸੇ ਤਰ੍ਹਾਂ ਪਿੱਛੇ ਆ ਰਹੇ ਨੇ ਲਗਭਗ ਪੰਦਰਾਂ ਸੋਲਾਂ।
ਬੁੱਚੜਖਾਨੇ ਵੀ ਖੋਲਣਾ ਚਾਹੀਦਾ ਇਹ, ਕੋਈ ਨਾ ਕੋਈ ਤਾਂ ਹੱਲ ਕਰਨਾ ਚਾਹੀਦਾ।
ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਸਾਹਮਣੇ ਵੇਖ ਰਹੇ ਹੋ ਵੀ ਸੜਕ ਦੇ ਉੱਪਰ ਅਵਾਰਾ ਅਮਰੀਕੀ ਢੱਠੇ ਬੱਛੇ ਕਿਵੇਂ ਫਿਰ ਰਹੇ ਨੇ, ਦਰਜਨਾਂ ਦੀ ਗਿਣਤੀ ਚ ਆ ਰਹੇ ਨੇ। ਬੇਨਤੀ ਕਰਦੇ ਹਾਂ ਗੱਡੀ ਵਾਲਿਆਂ ਨੂੰ, ਬਾਈਆਂ ਨੂੰ, ਪਹਿਲਾਂ ਤਾਂ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ ਵੀ ਆਹ ਦੇਖ ਲਓ ਵੀ ਕੀ ਹਾਲਾਤ ਨੇ, ਦੇਖ ਕੇ ਗੱਡੀ ਚਲਾਓ ਯਾਰ, ਹੌਲੀ ਚਲਾਓ। ਆਹ ਦੇਖ ਲਓ ਵੀ ਕਿਵੇਂ ਮੌਤ ਦਾ ਕਾਰਨ ਬਣਨਗੇ ਇਹ ਕਿਸੇ ਦਾ। ਕੁਛ ਧੁੰਦਾਂ ਨੇ, ਕੁਛ ਮੌਸਮ ਖਰਾਬ ਹੈ, ਕੁਛ ਸੜਕ ਦੇ ਵਿਚਾਲੇ ਇਹ ਬਿਲਕੁਲ। ਮੋਟਰਸਾਈਕਲ ਵਾਲੇ ਦੇਖ ਕੇ ਹੌਲੀ ਚਲਾਇਆ ਕਰ ਯਾਰ, ਮ- ਜ਼ਿੰਦਗੀ ਇੱਕ ਵਾਰੀ ਵਾਰੀ ਨਹੀਂ ਆਉਂਦੀ ਹੈਗੀ ਇਹ। ਆਹ ਦੇਖ ਲਓ ਕਹੇ ਜੇ ਖੜੇ ਨੇ, ਕਹੇ ਆ ਰਹੇ ਨੇ, ਇਸੇ ਤਰ੍ਹਾਂ ਪਿੱਛੇ ਆ ਰਹੇ ਨੇ ਲਗਭਗ ਪੰਦਰਾਂ ਸੋਲਾਂ। ਆਹ ਦੇਖੋ ਟਰੱਕ। ਅਮਰੀਕਾ 'ਚ ਤਾਂ ਇਹ ਹੈ ਵੀ ਇਹਨਾਂ ਨੂੰ ਦੁੱਧ ਨਹੀਂ ਚੰਗਾਉਣਾ ਵੀ ਮਾਰ ਦੋ।
ਸਹੀ ਬਾਤ ਹੈ ਜੀ।
ਕਿਉਂ ਬੱਚੇ ਤੋਂ ਵੀ ਕੁਝ ਨਹੀਂ ਕਰਾਉਣਾ, ਉਹਨਾਂ ਦਾ ਫਾਰਮ ਇਹੀ ਨੇ, ਚਾਹੇ ਪੜ੍ਹ ਲਓ। ਸਾਡੇ ਵਾਲੇ ਲੋਕ ਨੇ ਧਾਰਮਿਕ, ਇਹਨੂੰ ਛੋਟੇ ਜਿਹੇ ਨੂੰ ਛੱਡ ਦਿੰਦੇ ਨੇ, ਕਿਸੇ ਨੂੰ ਤਾਂ ਕੁੱਤੇ ਬਿੱਲੇ ਖਾ ਜਾਂਦੇ ਨੇ, ਨਹੀਂ ਸੜਕਾਂ ਤੇ ਫਿਰ ਖੱਲਣ ਪਾਉਂਦੇ ਨੇ। ਐਕਸੀਡੈਂਟ ਦਾ ਕਾਰਨ ਹੈ, ਲੋਕਾਂ ਨੂੰ ਕਿੰਨੀਆਂ ਟੱਕਰਾਂ ਮਾਰਦੇ ਨੇ ਇਹ। ਆਹ ਰੋਡਾਂ ਦੇ ਉੱਤੇ ਦੇਖ ਲਓ ਵੀ ਕਿਹੜਾ ਕਿਹੜਾ ਜੁਗਾੜ ਫਿਰਦਾ ਹੈ। ਆਹ ਦੇਖ ਲਓ, ਉਹ ਦੇਖੋ ਹੈਂ?
ਨਹੀਂ, ਕੰਨ ਤੇ ਦੇਖੋ, ਦੇਖੋ ਟੈਗ ਲੱਗਿਆ ਹੋਇਆ।
ਟੈਗ ਲੱਗਿਆ ਹੋਇਆ, ਲੋਕ ਛੱਡ ਦਿੰਦੇ ਨੇ। ਕਾਰ ਹੈਗਾ ਹੁਣ ਵਿਚਾਲੇ ਆ ਗਏ। ਆਹ ਲਾ ਲਓ ਵੀ ਕੀ ਹਾਲਾਤ ਬਣੇ ਹੋਏ ਨੇ, ਦੇਖ ਸਕਦੇ ਹੋ ਤੁਸੀਂ। ਇਹ ਅਮਰੀਕੀਆਂ ਨੂੰ ਤਾਂ ਕੋਈ ਮਾਤਾ ਦਾ ਦਰਜਾ ਵੀ ਨਹੀਂ ਦਿੱਤਾ ਹੋਇਆ। ਆਹ ਦੇਖ ਲਓ, ਆਹ ਲਾ ਲਓ ਵੀ ਕੀ ਹਾਲਾਤ ਨੇ। ਆਹ ਦੇਖ ਲਓ, ਹੁਣ ਟਰੱਕ ਵਾਲੇ ਨੇ ਇਹਨੇ ਬ੍ਰੇਕ ਲਾਏ ਨੇ, ਇੱਧਰ ਬਾਗੇ ਕੁਛ, ਉਹ ਮੋਟਰਸਾਈਕਲ ਗੱਡੀਆਂ ਆ ਰਹੀਆਂ ਨੇ, ਜੋ ਕਿ ਵੱਡਾ ਕਾਰਨ ਹੈ ਜਿਹੜਾ ਇਹ ਮੋ- ਐਕਸੀਡੈਂਟਾਂ ਦਾ ਕਾਰਨ ਬਣਦੇ ਨੇ। ਇਹੀ ਬੇਨਤੀ ਹੈ ਕਿ ਦੇਖ ਕੇ ਇਹਨਾਂ ਤੋਂ ਬਚ ਕੇ ਯਾਰ ਹੌਲੀ ਚਲਾ ਲਓ, ਦੇਖ ਕੇ, ਧੁੰਦਾਂ ਦੇ ਵਿੱਚ ਦੀਂਦੇ ਨਹੀਂ ਹੈਗੇ। ਦੇਖੋ ਕਿੰਨਿਆਂ ਦੀ ਦਰਜਨਾਂ ਦੇ ਵਿੱਚ ਇਹ ਇਸੇ ਤਰ੍ਹਾਂ ਸੜਕਾਂ ਦੇ ਕੰਢਿਆਂ ਤੇ ਫਿਰ ਰਹੇ ਨੇ ਸਾਰੇ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ, ਯੂਪੀ 'ਚ ਤਾਂ ਪਤਾ ਨਹੀਂ। ਆਹ ਲਾ ਲਓ ਵੀ ਦੇਖ ਲਓ, ਇਹ ਅਸੀਂ ਥੋੜਾ ਗੱਡੀਆਂ ਆ ਗਏ ਉੱਪਰ ਨੂੰ ਚੜ ਗਏ, ਉਹ ਦੇਖੋ ਉਹ ਆ ਗਿਆ ਜੀ ਵਿਚਾਲੇ, ਅਚਾਨਕ ਆ ਗਿਆ, ਦੇਖੋ ਹੁਣ ਆਹ ਲਾਓ। ਇਹੀ ਬੇਨਤੀ ਹੈ ਕਿ ਵੱਧ ਤੋਂ ਵੱਧ ਯਾਰ ਦੇਖ ਕੇ ਚਲਾਇਆ ਕਰੋ, ਹੌਲੀ ਵਗ ਜਾਓ, ਕੁਛ ਨਹੀਂ ਹੁੰਦਾ, ਫਰਕ ਪੈਂਦਾ। ਇਹ ਵੱਡਾ ਕਾਰਨ ਹੈ ਜਿਹੜਾ ਐਕਸੀਡੈਂਟਾਂ ਦਾ ਕਾਰਨ, ਇਹ ਇਹ ਅਵਾਰਾ ਢੱਠੇ ਗਊਆਂ ਬਣਦੇ ਨੇ, ਜਿਹੜੇ ਕਿ ਹਜ਼ਾਰਾਂ ਦੀ ਕੀ ਲੱਖਾਂ ਦੀ ਗਿਣਤੀ 'ਚ ਸੜਕਾਂ ਤੇ ਫਿਰਦੇ ਨੇ। ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਬਚ ਕੇ ਦੇਖ ਕੇ, ਜ਼ਿੰਦਗੀ ਇੱਕ ਵਾਰੀ ਹੀ ਆਉਂਦੀ ਹੈ, ਵਾਰੀ-ਵਾਰੀ ਨਹੀਂ ਆਉਂਦੀ।
ਮੌਸਮ ਖਰਾਬ ਹੈ, ਪਹਿਲਾਂ ਆਪਾਂ ਨੂੰ ਪਤਾ ਹੈ, ਇਸੇ ਕਰਕੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਹਰੇਕ ਇੱਕ ਡਰਾਈਵਰ ਤੱਕ ਵੀਡੀਓ ਪਹੁੰਚਾ ਦਿਓ, ਚਾਹੇ ਬੱਸਾਂ ਵਾਲਾ ਚਾਹੇ ਟਰੱਕਾਂ ਵਾਲਾ। ਮੈਂ ਤਾਂ ਆਹ ਦੇਖਦਾ ਸੀ, ਮਹਾਂ ਭੈਣ ਦਾ ਦਵਾਈ ਲਾ ਲਾ ਵੀ ਐਕਸੀਡੈਂਟ ਹੁੰਦਾ ਹੁੰਦਾ ਬਚ ਗਿਆ, ਮੂਹਰੇ ਆ ਗਏ ਤੇ ਹੁਣ ਅੱਛਾ, ਕੀ ਕਹਿਣਾ ਚਾਹੁੰਦੇ ਫਿਰ ਉਹਨਾਂ ਨੂੰ ਵਿਚਾਰੇ ਯਾਰ, ਹੁਣ ਐਂ ਫਿਰਦੇ ਨੇ ਸੌ ਸੌ ਦੀ ਸਪੀਡ ਤੇ ਮੋਟਰਸਾਈਕਲ ਭਜਾਉਂਦੇ ਫਿਰਦੇ ਨੇ
ਹੋਰ ਬਾਈ ਮੂਹਰੇ ਆ ਗਏ ਤੀ ਆਪਣੇ ਵੀ। ਹਾਂ, ਇਹ ਚਾਹੀਦਾ ਪ੍ਰ- ਪ੍ਰਸ਼ਾਸਨ ਨੂੰ ਕੁਛ ਨਾ ਕੁਛ ਵੀ ਇਹਨਾਂ ਦਾ ਹੱਲ ਕਰਿਆ ਜਾਵੇ, ਗਊਸ਼ਾਲਾ ਦੇ ਕਰਿਆ ਜਾਵੇ। ਹੋਰ ਇਹ ਵੀ
ਗਊਸ਼ਾਲਾ ਵਾਲੇ। ਹੁਣ ਇਹਨੂੰ ਤਾਂ ਮਾਤਾ ਦਾ ਦਰਜਾ ਹੈ ਨਹੀਂ, ਫਿਰ ਬੁੱਚੜਖਾਨੇ ਖੋਲਦਾ ਨਾ।
ਬੁੱਚੜਖਾਨੇ ਵੀ ਖੋਲ੍ਹਣਾ ਚਾਹੀਦਾ ਇਹ ਕੋਈ ਨਾ ਕੋਈ ਤਾਂ ਹੱਲ ਕਰਨਾ ਚਾਹੀਦਾ। ਹੁਣ ਮੂਹਰੇ ਆ ਗਏ ਦੀ ਜੀ, ਸੱਟ ਵੱਜ ਗਿਆ ਦੀ ਕੰਮ।
ਹੁਣ ਨੋਇਡਾ ਯੂਪੀ ਦੇ ਵਿੱਚੋਂ ਫੜਿਆ ਸੱਤਰ ਟਨ ਗਊ ਦਾ ਮਾਸ, ਫਿਰ ਮੈਨੂੰ ਉਹ ਬੁੱਚੜਖਾਨੀ ਖੋਲਦੇ ਨੇ ਇਦੋਂ ਤਾਂ ਆਹ ਹਫਤਾ।
ਹਾਂਜੀ,
ਉਹ ਦੇਖੋ ਆ ਗਿਆ ਮੂਹਰੇ, ਦੇਖੋ ਉਧਰ ਆ ਗਏ ਹੈਂ।
ਉਹ ਉਹ ਵੀ ਸਹੀ ਆ ਜੀ, ਇਹਨਾਂ ਇਹਨਾਂ ਨਾਲ ਉਹ ਵੀ ਸਹੀ ਆ, ਇਹਨਾਂ ਨਾਲ ਉਹ ਉਹ ਚੀਜ਼ ਵੀ ਸਹੀ ਆ, ਉਹ ਹੁਣ ਖੋਲ੍ਹਣਾ ਚਾਹੀਦਾ।
ਘੱਟੋ ਘੱਟ ਇਨਸਾਨ ਦੀ ਜ਼ਿੰਦਗੀ ਤਾਂ ਬਚ ਜੇ।
ਸਹੀ ਬਾਤ ਆ ਜੀ।
ਹੁਣ ਦੇਖੋ ਮੂਹਰੇ ਮਿੰਟ 'ਚ ਆ ਜਾਂਦੇ ਨੇ, ਮਿੰਟ 'ਚ ਐਕਸੀਡੈਂਟ ਹੋ ਜੂ, ਧੁੰਦ ਦਾ ਟਾਈਮ ਹੈ।
ਆਹ ਤੁਸੀਂ ਐਂ ਦੇਖੋ ਵੀ ਕਿੰਨੇ ਫਿਰਦੇ ਨੇ, ਫਿਰਦੇ ਦੇਖੋ ਇਕੱਠੇ ਕਿੰਨੇ ਨੇ।
ਇਹ ਰੋਡ ਤੇ ਆਉਣਗੇ ਸਾਰੇ, ਔਰ ਰੋਡ ਤੇ ਚੜ ਗਏ, ਉਹ ਦੇਖੋ ਉਹ ਚੜ ਗਏ ਰੋਡ ਤੇ।
ਹਾਂ, ਰੋਡ
ਫੇਰ
ਬਾਕੀ ਕਿਸਾਨਾਂ ਦਾ ਕੀ ਕਸੂਰ, ਉਹਨਾਂ ਦੀਆਂ ਕਣਕ ਖਾਣਗੇ,
ਕਣਕ, ਹਾਂ ਫਸਲਾਂ ਵੀ ਨੁਕਸਾਨ ਹੈ ਨਾ।
ਫਸਲਾਂ ਦਾ ਵੀ ਨੁਕਸਾਨ ਆ ਜੀ।
ਨੁਕਸਾਨ ਕਰਦੇ ਨੇ।
ਹਾਂ, ਇਹ ਚਾਹੀਦਾ ਇਹਨਾਂ ਵਾਸਤੇ ਕੋਈ ਨਾ ਕੋਈ ਹੱਲ ਆ।
ਹਾਂ, ਹੱਲ ਚਾਹੀਦਾ। ਦੇਖੋ ਤੁਹਾਨੂੰ ਦਿਖਾਉਣਾ, ਉਹ ਚੜ ਗਏ ਰੋਡ ਤੇ, ਉਹ ਸਾਰੇ ਰੋਡ ਤੇ ਚੜ ਗਿਆ, ਦੇਖ ਲਓ। ਉਹ ਇਹਨਾਂ ਨੂੰ ਛੱਡ ਦਿੰਦੇ ਨੇ ਐਂ ਖੁੱਲੇ।
ਹਾਂ,
ਅਮਰੀਕਾ 'ਚ ਤਾਂ ਇਹ ਹੈ ਵੀ ਇਹਨਾਂ ਨੂੰ ਦੁੱਧ ਨਹੀਂ ਚੰਗਾਉਣਾ ਵੀ ਮਾਰ ਦੋ, ਕਿਉਂ ਬੱਚੇ ਤੋਂ ਵੀ ਕੁਝ ਨਹੀਂ ਕਰਾਉਣਾ, ਉਹਨਾਂ ਦਾ ਫਾਰਮ ਇਹੀ ਨੇ, ਚਾਹੇ ਪੜ੍ਹ ਲਓ।
ਸਹੀ ਬਾਤ ਆ ਜੀ।
ਸਾਡੇ ਵਾਲੇ ਲੋਕ ਨੇ ਧਾਰਮਿਕ, ਇਹਨੂੰ ਛੋਟੇ ਜਿਹੇ ਨੂੰ ਛੱਡ ਦਿੰਦੇ ਨੇ, ਕਿਸੇ ਨੂੰ ਤਾਂ ਕੁੱਤੇ ਬਿੱਲੇ ਖਾ ਜਾਂਦੇ ਨੇ, ਨਹੀਂ ਸੜਕਾਂ ਤੇ ਫਿਰ ਖੱਲਣ ਪਾਉਂਦੇ ਨੇ, ਐਕਸੀਡੈਂਟ ਦਾ ਕਾਰਨ ਹੈ, ਲੋਕਾਂ ਨੂੰ ਕਿੰਨੀਆਂ ਟੱਕਰਾਂ ਮਾਰਦੇ ਨੇ ਇਹ। ਆਹ ਰੋਡਾਂ ਦੇ ਉੱਤੇ ਦੇਖ ਲਓ ਵੀ ਕਿਹੜਾ ਕਿਹੜਾ ਜੁਗਾੜ ਫਿਰਦਾ, ਆਹ ਦੇਖ ਲਓ, ਉਹ ਦੇਖੋ ਹੈ
ਹਾਂ, ਉਹਦੇ ਫਾਰਮਾ ਹੀ ਨਹੀਂ, ਇਹਦੇ ਕੰਨ ਤੇ ਦੇਖੋ, ਦੇਖੋ ਟੈਗ ਲੱਗਿਆ ਹੋਇਆ।
ਟੈਗ ਲੱਗਿਆ ਹੋਇਆ, ਲੋਕ ਛੱਡ ਦਿੰਦੇ ਨੇ। ਸਾਡੇ ਧਾਰਮਿਕ ਲੋਕ ਨੇ ਥੋੜੇ ਜਿਹੇ ਪ੍ਰਵਿਰਤੀ ਦੇ, ਦੁੱਧ ਚੰਗਾ ਕੇ ਥੋੜਾ ਚਿਰ ਛੱਡ ਦਿੰਦੇ ਨੇ ਫਾਰਮਾਂ ਚੋਂ, ਅਮਰੀਕੀ ਜਿਹੜੇ ਫਾਰਮ ਨੇ ਗਊਆਂ ਦੇ। ਹੁਣ ਆਹ ਲਾ ਲਓ ਵੀ ਕਿੱਡਾ ਕਿੰਨਾ ਜਰਾ ਹੋਇਆ ਇਹ। ਉੱਥੇ ਪਿੱਛੇ ਦੋ ਗੱਡੀਆਂ ਐਂ ਹੋ ਗਈਆਂ ਜੀ ਆਪ ਚ ਟਕਰਾਉਂਦੀਆਂ ਟਕਰਾਉਂਦੀਆਂ ਬਚ ਗਈਆਂ ਇਹਨਾਂ ਦੇ ਕਾਰਨ, ਅਚਾਨਕ ਮੂਹਰੇ ਆ ਜਾਂਦੇ ਨੇ। ਇੱਕ ਕਿਸਾਨ ਭਰਾਵਾਂ ਨੂੰ ਹੋਰ ਬੇਨਤੀ ਹੈ ਕਿ ਯਾਰ ਡਾਂਗ ਨਾ ਮਾਰਿਆ ਕਰੋ ਜਦੋਂ ਸੜਕ ਤੇ। ਹੁਣ ਅਚਾਨਕ ਇਹ ਭੱਜ ਕੇ ਮੂਹਰੇ ਵਗ ਜਾਂਦੇ ਨੇ, ਜਿਹਦੇ ਕਾਰਨ ਮੋਟਰਸਾਈਕਲ ਵਾਲਾ ਜਾਂ ਗੱਡੀ ਦੇ ਮੂਹਰੇ ਆ ਜਾਂਦੇ ਨੇ ਇਹ। ਆਹ ਲਾ ਲਓ ਵੀ ਇਹ ਸਾਰਾ ਹੁਣ ਸੜਕਾਂ ਦੇ ਉੱਤੇ ਰਾਤ ਨੂੰ ਹੂੰ ਇਹ ਫਾਰਮ ਵਾਲੀ ਛੱਡਦੇ ਨੇ ਬਾਈ,
ਫਾਰਮਾ ਹੀ ਨਹੀਂ ਛੱਡਦੇ ਨੇ, ਉਹ ਟੈਗ ਨੇ ਕੰਨਾਂ 'ਚ ਉਹਨਾਂ ਦੇ।
ਟੈਗ ਲੱਗੇ ਹੋਏ ਨੇ।
ਹਾਂਜੀ ਹਾਂ,
ਆਹ ਲਾ ਲਓ ਬਈ ਟੈਗ ਲੱਗੇ ਹੋਏ ਨੇ। ਇਹਨਾਂ ਦਾ ਕੋਈ ਹੱਲ, ਪੱਕਾ ਹੱਲ ਹੋਣਾ ਚਾਹੀਦਾ।